ਹਾਂਜੀ ਸਰ ਅੱਜ ਸਰ ਬੱਕਰ Eid ਦੇ ਮੌਕੇ ਤੇ ਤੁਸੀਂ ਕੀ ਕਹੋਗੇ ਅਸਲਾਮੁਅਲੈਕੁਮ ਵਅਰਹਮਤੁਲਲਾਹੀ ਵਬਰਕਾਤੋ ਸਭ ਤੋਂ ਪਹਿਲਾਂ ਮੈਂ Eidul Azadi ਮੁਬਾਰਕਬਾਦ ਪੂਰੇ ਹਿੰਦੁਸਤਾਨ ਦੇ ਮੁਸਲਮਾਨਾਂ ਨੂੰ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਦੇਣਾ ਚਾਹੁੰਦਾ ਕਿ Eidul Azha ਯਾਨੀ ਕੁਰਬਾਨੀ ਦੀ Eid ਜਿਹੜੀ ਅੱਜ ਅਦਾ ਕੀਤੀ ਹੈ ਇਹਦੇ ਵਿੱਚ ਸੁੱਖ ਸ਼ਾਂਤੀ ਤੇ ਸਾਰੇ ਹੀ ਲੋਕਾਂ ਦੀ ਭਲਾਈ ਦੇ ਲਈ ਦੁਆ ਕੀਤੀ ਹੈ ਅਮਨ ਤੇ ਚੈਨ ਸਕੂਨ ਦੀ ਦੁਆ ਕੀਤੀ ਆ ਔਰ ਅਸੀਂ ਇਸ ਈਦਗਾਹ ਦੇ ਵਿੱਚ ਗੁੱਜਰ ਐਸੋਸੀਏਸ਼ਨ ਪੰਜਾਬ ਕਮੇਟੀ ਦੇ ਪ੍ਰਧਾਨ ਲਿਆਕਤ ਲਈ ਇੰਤਜ਼ਾਮੀਆ ਕਮੇਟੀ ਜਿਹੜੀ ਇਥੇ ਈਦਗਾਹ ਦੀ ਆ ਮੈਂ ਉਹਨਾਂ ਦਾ ਜਿਹੜਾ ਬਸ ਸਟੇਜ ਸੈਕਟਰੀ ਔਰ ਨਾਇਬ ਇਮਾਮ ਈਦਗਾਹ ਕਪੂਰਥਲਾ ਦਾ ਇਮਾਮ ਅਬਦੁਲ ਹਮੀਦ ਜੀ ਸਾਡੇ ਵੱਲੋਂ ਸਾਰੇ ਹੀ ਲੋਕਾਂ ਨੂੰ ਈਦ ਉਲ ਅਜ਼ਾਦੀ ਕੁਰਬਾਨੀ ਦੀ ਮੁਬਾਰਕਬਾਦ ਆ ਔਰ ਅਸੀਂ ਖਾਸ ਕਰਕੇ ਜਿਹੜਾ ਇਹ ਸੁਨਿਆ ਦੇਣਾ ਚਾਹੁੰਦੇ ਆ ਕਿ ਜਿਹੜੇ ਹਿੰਦੁਸਤਾਨ ਦੇ ਵਿੱਚ ਲੋਗਾ ਇਹਨਾਂ ਦੇ ਅਮਨ ਤੇ ਚੈਨ ਦੀ ਅਸੀਂ ਦੁਆ ਕੀਤੀ ਆ ਔਰ ਹਰ ਇੱਕ ਧਰਮ ਦੇ ਲੋਕਾਂ ਦੇ ਵਾਸਤੇ ਸਾਂਝੀ ਦੁਆ ਹੋਈ ਆ ਇੱਥੇ ਅਸੀਂ ਈਦ-ਉਲ-ਅਜ਼ਾਦੀ ਮੁਬਾਰਕਬਾਦ ਪੇਸ਼ ਕਰਦੇ ਆ ਖਾਸ ਕਰਕੇ ਤੁਹਾਡੇ ਚੈਨਲ ਨੂੰ ਤੁਹਾਡੇ ਚਲਮ ਚੈਨਲ ਦੇ ਮਦਦ ਰਾਹੀਂ ਪੂਰੀ ਦੁਨੀਆ ਦੇ ਮੁਸਲਮਾਨਾਂ ਨੂੰ ਅੱਜ ਈਦ ਦਾ ਜ਼ਿਲ੍ਹਾ ਕਪੂਰਥਾਲਾ ਦੇ ਵਿੱਚ ਈਦ-ਉਲ-ਅਜ਼ਾਦੀ ਨਮਾਜ਼ ਅਦਾ ਕੀਤੀ ਗਈ ਜਿਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੱਤੀ ਆ ਅਸੀਂ ਵੀ ਮੁਬਾਰਕਬਾਦ ਦਿੰਦੇ ਆ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਪੂਰੇ ਮੁਲਕ ਦੇ ਲੋਕਾਂ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਈਦੁਲ ਆਜ਼ਾਦ ਮਨਾਈ ਜਾ ਰਹੀ ਆ ਔਰ ਇਹਦੇ ਵਿੱਚ ਦੁਆ ਕੀਤੀ ਜਾ ਰਹੀ ਆ ਕਿ ਹਰ ਧਰਮ Hindu Muslim Sikh Isaai ਜਿੰਨੇ ਵੀ ਆ ਆਪਸ ਦੇ ਵਿੱਚ ਮੁਹੱਬਤ ਦੇ ਨਾਲ ਰਹਿਣ ਇੱਕ ਗੁਲਾਬ ਦੇ ਇੱਕ ਘਮਲੇ ਦੇ ਵਿੱਚ ਬੁਲਦਸਤਰ ਦੀ ਤਰ੍ਹਾਂ ਰਹਿਣਾ ਇਹ ਦੁਆ ਸੀ ਕੀਤੀ ਆ ਮਨੁੱਖੀ ਅਨੁਰਚੇ ਨੂੰ ਸੁਖੰਦੇ ਵਾਸਤੇ ਔਰ ਅਸੀਂ ਬਹੁਤ ਬਸ ਸ਼ੁਕਰੀਆ ਅਦਾ ਕਰਦੇ ਆ ਧੰਨਵਾਦ ਕਰਦੇ ਆ ਗੁਜਰ ਐਸੋਸੀਏਸ਼ਨ ਪੰਜਾਬ ਕਮੇਟੀ ਵੱਲੋਂ ਪ੍ਰਦਾਨ ਲਿਆ ਕਤਲੀ ਔਰ ਨਾਲ ਖਾਸ ਕਰਕੇ ਸਾਡੇ ਸ਼ਾਹੀ ਇਮਾਮ ਅਬਦੁਲ ਹਮੀਦ ਜੀ ਔਰ ਮੈਂ ਜਿਹੜਾ ਇਹਨਾਂ ਦਾ ਸਟੇਜ ਸੈਕਟਰੀਆ ਮੱਖਣ ਵਾਲੀ ਜੀ ਜਰਨਲ ਸਕੱਤਰ ਜਿਹੜੇ ਆ ਕੈਨੇਡਾ ਦੇ ਵਿੱਚ ਬੈਠੇ ਐ ਇਸ ਟਾਈਮ ਉਹ ਦੇਖ ਰਹੇ ਸਾਰਿਆਂ ਵੱਲੋਂ ਈਦ ਆਜ਼ਾਦੀ ਬਹੁਤ ਬਹੁਤ ਮੁਬਾਰਕਬਾਦ ਸਾਡੀ ਪੰਚਾਇਤ ਵੱਲੋਂ ਦੇਨ ਮੁਹੰਮਦ ਆਰੀਆਵਾਲ ਔਰ ਪੂਰੀ ਗੁਜਰ ਬਰਾਦਰੀ ਵੱਲੋਂ ਸੂਬਾ ਮੁਸਲਿਮ ਭਾਈਚਾਰੇ ਵੱਲੋਂ ਜੀ ਜੋ ਆਜ਼ਾਦੀ ਬਹੁਤ ਬਹੁਤ ਸ਼ੁਕਰਾਨਾ ਕੁਰਬਾਨੀ ਦੇ ਜਾਦੇ ਦੇ ਉੱਪਰ ਅਸਲਾਮੁਅਲੈਕ